ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹੈ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਇੱਕ ਬਹੁਤ ਹੀ viral video ਜਾਣਦਾ ਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਮਹੀਨਾ ਜਾਂਦੇ ਆ ਤੇ ਇਹ ਪੋਹ ਦਾ ਮਹੀਨਾ ਹੈ, ਸਰਦੀਆਂ ਦੇ ਦਿਨ ਨੇ, ਸਰਦੀ ਦੀਆਂ ਰਾਤਾਂ ਨੇ। ਤੇ ਇਹਦੇ ਵਿੱਚ ਵੇਖਿਆ ਜਾਏ ਕਿ ਸਿੱਖ ਤੇ ਜਿਹੜੇ ਇਸ ਮਹੀਨੇ ਦਾ ਸਤਿਕਾਰ ਕਰਦੇ ਹੀ ਕਰਦੇ ਨੇ, ਬਾਕੀ ਜਿਹੜੇ ਮਜ਼ਹਬ ਨੇ ਉਹ ਵੀ ਇਸ ਮਹੀਨੇ ਦਾ ਬੜਾ ਸਤਿਕਾਰ ਕਰਦੇ ਨੇ ਕਿ ਮਤਲਬ ਇਹਦੇ ਵਿੱਚ ਕੋਈ ਖੁਸ਼ੀ ਨਹੀਂ ਮਨਾਈ ਜਾਂਦੀ, ਮਤਲਬ ਕਿ ਜਿੰਨਾ ਹੋ ਸਕੇ,
ਢੋਲ ਢਮੱਕੇ ਨਹੀਂ ਕੀਤੇ ਜਾਂਦੇ,
ਨਹੀਂ ਕੀਤੇ ਜਾਂਦੇ,
ਹਾਂ,
ਸ਼ਾਦੀਆਂ ਨਹੀਂ ਕੀਤੀਆਂ ਜਾਂਦੀਆਂ।
ਸ਼ਾਦੀਆਂ ਨਹੀਂ ਕੀਤੀਆਂ।
ਜਿੰਨਾ ਹੋ ਸਕੇ ਇਸ ਮਹੀਨੇ ਨੂੰ ਮਤਲਬ ਕਿ ਸ਼ਹੀਦ ਇਹਤਰਾਮ ਦੇ ਨਾਲ ਵੇਖਿਆ ਜਾਂਦਾ।
ਇਹਤਰਾਮ ਦੇ ਨਾਲ ਤੇ ਇੱਕ ਸੋਗਵਾਰ ਮਹੀਨਾ ਜਿੱਦਾਂ ਸ਼ਹਾਦਤਾਂ ਦਾ ਮਹੀਨਾ ਕਹਿ ਕੇ ਗੁਜ਼ਾਰਿਆ ਜਾਂਦਾ ਹੈ, ਉਹਦਾ ਇਹਤਰਾਮ
ਤੇ ਅੱਜ ਦੀ ਜਿਹੜੀ ਵੀਡੀਓ ਪਹਿਲੇ ਵੇਖ ਲੈਂਦੇ ਹਾਂ। ਕਹਿੰਦੇ ਜੀ ਇੱਕ ਮਤਲਬ ਕਿ ਹਿੰਦੂ ਪਰਿਵਾਰ ਤੋਂ ਇੱਕ ਆਦਮੀ ਨੇ, ਉਹ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੋਂ ਪਰਿਵਾ- ਮਤਲਬ ਉਹਨਾਂ ਤੋਂ ਇੰਸਪਾਇਰ ਹੋ ਕੇ ਉਹਨਾਂ ਨੇ ਮਤਲਬ ਇੱਕ ਐਸਾ ਕੰਮ ਕਰਦੇ ਨੇ ਜੋ ਕਿ ਸਮਝ ਲਓ ਕਿ ਹਰ ਇਨਸਾਨ ਨਹੀਂ ਕਰ ਸਕਦਾ।
ਹੋ ਕੇ। ਹਾਂਜੀ, ਹਰ ਇਨਸਾਨ ਨਹੀਂ ਕਰ ਸਕਦਾ।
ਪਹਿਲੇ ਵੀਡੀਓ ਵੇਖ ਲੈਣੇ ਆ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਪਹਿਲੇ ਸਾਡੀ ਗੱਲਬਾਤ ਕਰਨੀ ਇਹਦੇ ਤੇ ਬਣਦੀ ਨਹੀਂ, ਪਹਿਲੇ ਵੇਖ ਲਈਏ।
ਸਾਹਿਬਜ਼ਾਦਿਆਂ ਦੀ ਨਾ ਅ, ਮਤਲਬ ਚੱਪਣੀ ਬਾਹਰ ਰਹਿ ਰਹੀ ਸੀਗੀ, ਉਹ ਮਤਲਬ ਦੀਵਾਰ ਟੇਢੀ ਬਣ ਗਈ। ਕਹਿੰਦੇ ਜਿਹੜਾ ਉੱਥੇ ਦਾ ਉਹ ਸੀਗਾ ਜਲਾਦ, ਉਹ ਕਹਿੰਦਾ ਵੀ ਆਹ ਤੂੰ ਕੀ ਕਰਨ ਲੱਗਿਆ? ਉਹ ਕਹਿੰਦਾ ਵੀ ਇਹ ਕੰਧ ਇਸ ਕਰਕੇ ਟੇਢੀ ਹੋ ਰਹੀ ਵੀ ਇਹਨਾਂ ਦੀ ਚੱਪਣੀ ਮਤਲਬ ਬਾਹਰ ਹੈ। ਉਹ ਕਹਿੰਦੇ ਚੱਪਣੀ ਘੜ ਦਿਓ। ਫਾਦਰ ਸਾਹਿਬ ਕਹਿੰਦੇ ਉਹ ਤੇਸੀ ਦੇ ਨਾਲ ਨਾ ਛੋਟੇ ਸਾਹਿਬਜ਼ਾਦੇ ਤੇਸੀ ਮਤਲਬ ਘਟਤੀ ਸੀ, ਦੀਵਾਰ ਸਿੱਧੀ ਕੀਤੀ। ਤਾਂ ਉਦੋਂ ਮਤਲਬ ਮੇਰਾ ਅੰਦਰੋਂ ਬੜਾ ਦਿਲ ਰੋਇਆ ਵੀ ਸਾਡੇ ਵਾਸਤੇ ਉਹਨਾਂ ਨੇ ਇੰਨਾ ਕੁਛ ਕੀਤਾ, ਅਸੀਂ ਤਾਂ ਕੁਛ ਵੀ ਨਹੀਂ ਹੋਏ। ਸਰ ਉਸ ਟਾਈਮ ਤੋਂ ਨਾ ਮੈਨੇ ਇੱਕ ਨਿਰਣਾ ਕਰ ਲਿਆ ਸੀਗਾ ਵੀ ਮੈਂ ਕਿਸ ਤਰ੍ਹਾਂ ਦਾ ਮਤਲਬ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਮਤਲਬ ਕਰਾਂ। ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਉਦੋਂ ਹੀ ਵੀ ਮੈਂ ਇਹ ਜਿਹੜੀ ਇੰਨੀ ਠੰਡ ਦੇ ਵਿੱਚ ਹੋਇਆ ਵੀ ਮੈਂ ਕਿਉਂ ਨਾ ਮਤਲਬ ਇੱਕ ਲਹਿਦਾ, ਮੈਂ ਇੱਕ ਉਸ ਟਾਈਮ ਹੀ ਫਾਦਰ ਦੇ ਪੈਰ ਦਬਾਉਂਦੇ ਦਬਾਉਂਦੇ ਇੱਕ ਨਿਰਣਾ ਕਰ ਲਿਆ ਸੀ ਵੀ ਮੈਂ ਮਤਲਬ ਬਰਫ਼ ਦੇ ਨਾਲ ਨਹਾਈ ਕਰਾਂਗਾ ਜੀ। ਮੈਨੂੰ ਬੀਬੀ ਕਹਿਣ ਲੱਗੇ ਵੀ ਤੈਨੂੰ ਗਰਮੀ ਲੱਗਦੀ, ਤੈਨੂੰ ਲੱਗਦਾ ਤੇਰੇ ਭਾਜੀ ਗਰਮੀ ਤੈਨੂੰ ਪੈ ਰਹੀ, ਇੰਨੀ ਠੰਡ ਪੈ ਰਹੀ ਆ? ਤਾਂ ਮੈਂ ਕਿਹਾ ਨਹੀਂ। ਮੈਨੂੰ ਕਹਿੰਦੇ ਵੀ ਤੈਨੂੰ ਨਮੂਨੀਆ ਹੋ ਜੂ, ਤੈਨੂੰ ਮਤਲਬ ਉਹ ਦਿੱਕਤ ਆ ਜੂਗੀ ਕੋਈ। ਮੈਂ ਕਿਹਾ ਕੁਛ ਨਹੀਂ ਹੁੰਦਾ। ਤਾਂ ਮੇਰੇ ਮਦਰ ਕਹਿਣ ਲੱਗੇ ਵੀ ਤੂੰ ਮੈਨੂੰ ਸੱਚੋ ਸੱਚ ਗੱਲ ਦੱਸ ਵੀ ਗੱਲ ਕੀ ਆ, ਕਿਉਂ ਕੀ ਚਾਹੁੰਦਾ ਹੈ ਤੂੰ? ਤਾਂ ਉਹਨਾਂ ਨੇ ਨਾ, ਮੈਂ ਇਸ ਤਰ੍ਹਾਂ ਪਟੜੇ ਦੇ ਉੱਤੇ ਬੈਠਾ ਸੀ, ਨਹਾਉਣ ਦੀ ਤਿਆਰੀ ਕਰ ਰਿਹਾ ਸੀਗਾ, ਟੱਪ ਮੇਰੇ ਭਰੇ ਹੋਏ ਸੀ ਪਾਣੀ ਦੇ ਅ, ਬਰਫ਼ ਦੇ ਨਾਲ। ਤਾਂ ਜੀ ਉਹਨਾਂ ਨੇ ਮੇਰਾ ਹੱਥ ਨਾ ਮੇਰੇ ਆਪਣੇ ਸਿਰ ਦੇ ਉੱਤੇ ਹੱਥ ਰੱਖ ਕੇ ਮੈਨੂੰ ਕਸਮ ਖਿਲਾਈ। ਮੈਨੂੰ ਕਹਿੰਦੇ ਤੂੰ ਚਾਹੁੰਦਾ ਕੀ ਹੈ, ਮੈਨੂੰ ਗੱਲ ਦੱਸ ਕੀ ਗੱਲ। ਫਿਰ ਮੇਰੇ ਅੱਖਾਂ 'ਚ ਉਸ ਟਾਈਮ ਹੰਝੂ ਆ ਗਏ ਸੀ। ਮੈਂ ਆਪਣੇ ਮਦਰ ਨੂੰ ਕਿਹਾ, ਦੇਖ ਬੀਬੀ, ਤੂੰ ਇਹ ਗੱਲ ਕਿਸੇ ਨੂੰ ਦੱਸੀ ਨਾ, ਇਹ ਰਾਜ ਰਾਜ ਹੀ ਰਹਿਣ ਦੀ।
ਕਿੰਨਾ ਸਮਾਂ ਨਹਾਉਂਦੇ ਹੋ? ਇਹ ਵੀ ਕੋਈ ਸਮਾਂ ਵੀ?
ਇਹ ਸਰ ਇੱਕ ਘੰਟਾ ਜੀ, ਇੱਕ
ਘੰਟਾ ਬਰਫ਼ ਵਾਲਾ ਪਾਣੀ ਪਾਈ ਜਾਣਾ।
ਹਾਂ ਭਾਈ, ਮੈਂ ਸਰ ਤੁਸੀਂ ਵੀਡੀਓ ਦੇਖਣਾ, ਇੱਕ ਤਾਂ ਹੁੰਦਾ ਨਾ ਸਰੀਰ ਦੇ ਉੱਤੇ ਪਾਣੀ ਗੇਰਨਾ, ਠੀਕ ਹੈ, ਮਤਲਬ ਸਰੀਰ ਗਿੱਲਾ ਕਰਨਾ, ਉਸ ਤਰ੍ਹਾਂ ਨਹੀਂ ਪ੍ਰੋਪਰ ਸਰ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਸਾਬਣ ਲਾਣਾ, ਤੇਲ ਲਗਾਉਣਾ, ਮੈਂ ਉਸ ਤਰ੍ਹਾਂ ਮਤਲਬ ਕਰਦਾ। ਇਹ ਨਹੀਂ ਵੀ ਇੱਕ ਉਹ, ਮ, ਚਲੋ ਜੀ ਪਾਣੀ ਪਾ ਲਿਆ ਜੀ ਨਹਾ ਲਿਆ ਜੀ, ਇਹ ਨਹੀਂ। ਮੈਂ ਬਚਪਨ ਤੋਂ ਵੈਸੇ ਹਨੂੰਮਾਨ ਜੀ ਦੀ ਪੂਜਾ ਕਰਦਾ ਆ ਰਿਹਾ, ਉਹਨਾਂ ਦੇ ਵਰਤ ਰੱਖਦਾ ਸੀਗਾ, ਹੁਣ ਵੀ ਮੈਂ ਰੱਖਦਾ, ਐਸੀ ਗੱਲ ਨਹੀਂ ਹੈ। ਮਗਰ ਮੈਂ ਸਾਰੇ ਧਰਮਾਂ ਨੂੰ ਮਤਲਬ ਇੱਜ਼ਤ ਕਰਦਾ ਜੀ, ਮਤਲਬ ਮੰਨਦਾ।
ਦਸੰਬਰ ਦਾ ਮਹੀਨਾ ਆਉਂਦਾ, ਅੱਠ ਨੌ ਤਰੀਕ ਆਉਂਦੀ ਹੈ ਤਾਂ ਠੰਡ ਵੱਧ ਜਾਂਦੀ ਆ।
ਹਾਂਜੀ, ਠੰਡ ਵੱਧ ਜਾਂਦੀ ਉਦੋਂ ਮੈਨੂੰ ਇੱਕ ਇੱਕ ਦਿਨ ਹੀ ਲੱਗਦੀ ਹੈ ਜੀ, ਇੱਕ ਦਿਨ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਇਹ ਛੋਟੇ ਸਾਹਿਬਜ਼ਾਦਿਆਂ ਦਾ ਵੀਹ ਇੱਕੀ ਤਰੀਕ ਆਉਂਦੀ ਆ, ਹਾਂਜੀ, ਬਸ ਵੀਹ ਤਰੀਕ ਤੋਂ ਬਾਅਦ ਮਤਲਬ ਇੱਕ ਜਵਾਲਾ ਮੁਖੀ ਜਿਵੇਂ ਹੁੰਦੀ ਹੈ ਨਾ ਜੀ, ਮੈਂ ਇੱਕ ਟੀ-ਸ਼ਰਟ ਦੇ ਵਿੱਚ ਘੁੰਮਣਾ ਸ਼ੁਰੂ ਕਰ ਦਿੰਦਾ ਜੀ।
ਚੌਵੀ, ਪੱਚੀ, ਛੱਬੀ ਹੈ ਨਾ, ਜਾਂ ਛੱਬੀ, ਸਤਾਈ। ਤਾਂ ਵੀਹ ਤਰੀਕ ਤੋਂ ਬਾਅਦ ਫਿਰ ਟੀ-ਸ਼ਰਟ ਵਿੱਚ ਹੋ ਜਾਂਦੇ ਹੋ, ਫਿਰ ਉਦੋਂ ਗਰਮੀ ਸ਼ੁਰੂ ਹੋ ਜਾਂਦੀ ਆ।
ਗਰਮੀ ਸ਼ੁਰੂ, ਮੈਨੂੰ ਮੈਨੂੰ ਗਰਮੀ ਲੱਗਣੀ ਸ਼ੁਰੂ, ਪਤਾ ਨਹੀਂ ਉਹ ਅਕਾਲ ਪੁਰਖ ਦੀ ਮਤਲਬ ਇੰਨੀ ਤਾਕਤ ਦੇ ਦਿੰਦੇ ਮੈਨੂੰ। ਤੇ ਮੈਂ ਜਦੋਂ ਫਿਰ ਸਰ ਇਹ ਤਿੰਨ ਦਿਨ ਨਹਾਉਣਾ, ਜਦੋਂ ਸਾਹਿਬਜ਼ਾਦਿਆਂ ਦੇ ਉਹਨਾਂ ਤੇਈ, ਚੌਵੀ, ਪੱਚੀ ਤਿੰਨ ਦਿਨ ਨਹਾਉਣਾ ਤਿੰਨ ਕੁਇੰਟਲ ਬਰਫ਼ ਨਾਲ, ਉਹ ਮੈਂ ਆਪਣੇ ਕੰਨੀ ਤੋਂ ਮਤਲਬ ਇੱਕ ਇਹ ਹੁੰਦਾ ਵੀ ਮੈਂ ਹੋਰ ਤਾਂ ਕੁਝ ਕਰ ਨਹੀਂ ਸਕਦਾ ਵੀ ਉਹਨਾਂ। ਜਦੋਂ ਸਰ ਮੈਂ ਨਹਾ ਰਿਹਾ ਹੁੰਦਾ, ਤੁਸੀਂ ਯਕੀਨ ਨਹੀਂ ਕਰਨਾ ਵੀ ਉਹ ਸਾਕਸ਼ਾਤ ਮੇਰੀ ਅੱਖਾਂ ਦੇ ਸਾਹਮਣੇ ਮਤਲਬ ਉਹ ਦ੍ਰਿਸ਼ਟ ਨਜ਼ਰ ਆਉਂਦਾ ਹੁੰਦਾ ਜਦੋਂ ਸਾਹਿਬਜ਼ਾਦਿਆਂ ਨੂੰ, ਇਹ ਛੋਟੇ ਸਾਹਿਬਜ਼ਾਦੇ।
ਦ੍ਰਿਸ਼ ਚ ਕੌਣ ਕੌਣ ਹੁੰਦਾ ਮਤਲਬ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਸ਼ਬਦ ਚੈਨਲ। ਪਿਛਲੇ ਦਿਨੀ ਆਪਾਂ ਦੇਖਿਆ ਕਿ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ, ਕਿਸ ਤਰੀਕੇ ਦੇ ਨਾਲ ਪੋਹ ਦੇ ਦਿਹਾੜੇ ਦੇ ਵਿੱਚ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਵਿਛੜ ਜਾਂਦਾ ਹੈ ਤੇ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਚਾਰੇ ਪੁੱਤਰਾਂ ਦੀਆਂ, ਧੰਨ ਧੰਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸ਼ਹਾਦਤ ਹੁੰਦੀ ਹੈ। ਤਾਂ ਉਸ ਦੇ ਸੰਬੰਧ ਵਿੱਚ ਇੱਕ ਵੀਡੀਓ ਪਿਛਲੇ ਦਿਨੀ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਲక్ష్ਮਣ ਦਾਸ ਜੀ ਟੋਨੀ, ਜਿਹੜੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਜੋੜ ਮੇਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਤਿੰਨ ਕੁਇੰਟਲ ਬਰਫ਼ ਦੇ ਨਾਲ ਜਿਹੜਾ ਨਹਾਉਂਦੇ ਆ, ਪਿਛਲੇ ਪੱਚੀ ਸਾਲ ਤੋਂ ਇਹ ਜਿਹੜੀ ਸੇਵਾ ਕਰ ਰਹੇ ਨੇ ਸ਼ਰਧਾ ਦੇ ਦਿਲ ਵਿੱਚ। ਤਾਂ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈਆਂ ਕਾਫੀ, ਤਾਂ ਉੱਥੇ ਕਮੈਂਟ ਜਦੋਂ ਪੜ੍ਹੇ ਅਸੀਂ ਤਾਂ ਸਾਡਾ ਥੋੜ੍ਹਾ ਜਿਹਾ ਮਨ ਉਦਾਸ ਹੋਇਆ। ਉੱਥੇ ਬਹੁਤ ਸਾਰੇ ਲੋਕਾਂ ਨੇ ਸਪੋਰਟ ਕੀਤੀ, ਪਰ ਦਸ ਕੁ ਪਰਸੈਂਟ ਲੋਕ ਸਾਡੇ ਆਪਣੇ ਲੋਕ ਹੁੰਦੇ ਨੇ ਜਿਨ੍ਹਾਂ ਨੇ ਕਿਹਾ ਜੀ ਸਰੀਰ ਨੂੰ ਕਸ਼ਟ ਦੇ ਕੇ ਕੀ ਹੋ ਜਾਊਗਾ। ਤਾਂ ਭਰਾਵੋ, ਗੱਲ ਤਾਂ ਇਹ ਆ ਵੀ ਹਰ ਇੱਕ ਬੰਦੇ ਦੀ ਆਪਣੀ ਸ਼ਰਧਾ ਹੈ। ਅੱਜ ਇਸ ਵਾਰ ਆਪਾਂ ਦੇਖਿਆ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੀ ਗੱਲ ਕਰ ਲਈਏ ਤਾਂ ਬਹੁਤ ਲੋਕ ਦੂਰੋਂ ਦੂਰੋਂ ਪੈਦਲ ਚੱਲ ਕੇ ਆਏ। ਆਪਾਂ ਦੇਖਿਆ ਕਿਸੇ ਨੇ ਲੰਗਰਾਂ ਵਿੱਚ ਸੇਵਾ ਕਰਦੇ ਆ, ਕੋਈ ਕਿਸ ਤਰੀਕੇ ਦੀ ਸੇਵਾ ਕਰਦਾ, ਆਪਣੀ ਜਿਹੜੀ ਸ਼ਰਧਾ ਉਹ ਪ੍ਰਗਟਾਉਂਦਾ ਏ। ਤਾਂ ਪਿਛਲੇ ਸਮੇਂ 'ਚ ਦੇਖਦੇ ਹੁੰਦੇ ਸੀ ਆਪਾਂ ਕਿ ਇਹਨਾਂ ਦਿਨਾਂ ਦੇ ਵਿੱਚ ਲੋਕ ਜਿਹੜੇ ਭੁੰਜੇ ਪੈਣਾ, ਫਰਸ਼ ਦੇ ਉੱਪਰ ਪੈਂਦੇ ਸੀਗੇ। ਤਾਂ ਸ਼ਰਧਾ ਵੱਖਰੀ ਵੱਖਰੀ ਹਰ ਇੱਕ ਤਰੀਕੇ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ। ਲక్ష్ਮਣ ਦਾਸ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਅੱਜ ਪੂਰੀ ਡਿਟੇਲ ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ। ਸਰ ਮੇਰਾ ਨਾਮ ਲక్ష్ਮਣ ਦਾਸ ਟੋਨੀ ਸੀਗਾ ਜੀ। ਸਰ ਇਹ ਗੱਲ ਇਸ ਤਰ੍ਹਾਂ ਹੋਈ ਸੀ, ਮੈਂ ਆਪਣੇ ਬੜੀ ਪੁਰਾਣੀ ਗੱਲ ਹੈ ਜੀ, ਮੇਰੀ ਦਸ ਕੁ ਸਾਲ ਦੀ ਉਮਰ ਸੀਗੀ। ਮੈਂ ਰਾਤ ਨੂੰ ਡੇਲੀ ਆਪਣੇ ਫਾਦਰ ਸਾਹਿਬ ਦੇ ਪੈਰ ਦਬਾਉਂਦਾ ਹੁੰਦਾ ਸੀਗਾ ਜੀ, ਠੀਕ ਹੈ ਜੀ। ਮੇਰੇ ਫਾਦਰ ਸਾਹਿਬ ਸਾਨੂੰ ਰੋਜ਼ ਮਤਲਬ ਧਾਰਮਿਕ ਕਹਾਣੀਆਂ ਸੁਣਾਉਂਦੇ ਸੀ, ਕਦੀ ਰਮਾਇਣ ਬਾਰੇ, ਕਦੀ ਗੀਤਾ ਬਾਰੇ। ਮਤਲਬ ਇੱਕ ਵਾਰੀ ਉਹਨਾਂ ਨੇ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਣ ਲੱਗੇ, ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ। ਮੈਨੂੰ ਕਹਿੰਦੇ ਅਗਰ ਅੱਜ ਗੁਰੂ ਤੇਗ ਬਹਾਦਰ ਜੀ ਮਤਲਬ ਐਡਾ ਬੜਾ ਬਲੀਦਾਨ ਨਾ ਦਿੰਦੇ ਵੀ ਅੱਜ ਇਹ ਹਿੰਦੂ ਕੌਮ ਜਾਂ ਪੰਡਿਤ ਕੌਮ ਹੋਣੀ ਨਹੀਂ ਸੀ। ਮੈਂ ਪੁੱਛਿਆ ਬਾਊ ਜੀ ਨੂੰ, ਮੈਂ ਬਾਊ ਜੀ ਉਹ ਕਿਉਂ? ਕਹਿੰਦੇ ਇਸ ਤਰ੍ਹਾਂ ਹੈ ਵੀ ਉਸ ਟਾਈਮ ਔਰੰਗਜ਼ੇਬ ਦਾ ਰਾਜ ਸੀ, ਔਰੰਗਜ਼ੇਬ ਜ਼ਬਰਦਸਤੀ ਮਤਲਬ ਧਰਮ ਮਤਲਬ ਬਦਲਦਾ ਸੀਗਾ। ਕਹਿੰਦੇ ਇਸ ਤਰ੍ਹਾਂ ਹੀ ਕੀ ਹੋਇਆ ਕਿ ਕਸ਼ਮੀਰੀ ਪੰਡਿਤ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਜੀ ਕੋਲੇ ਅਨੰਦਪੁਰ ਸਾਹਿਬ ਆਏ। ਉਹ ਆ ਕੇ ਕਹਿਣ ਲੱਗੇ ਵੀ ਮਹਾਰਾਜ, ਸਾਡੇ ਨਾਲ ਇਸ ਤਰ੍ਹਾਂ ਔਰੰਗਜ਼ੇਬ ਸਾਡਾ ਧਰਮ ਬਦਲ ਰਿਹਾ, ਵੀ ਸਾਡੀ ਰੱਖਿਆ ਕੀਤੀ ਜਾਵੇ। ਉਦੋਂ ਕਹਿੰਦੇ ਫਾਦਰ ਸਾਹਿਬ ਕਹਿੰਦੇ ਵੀ ਟੋਨੀ, ਗੁਰੂ ਤੇਗ ਬਹਾਦਰ ਜੀ ਨੇ ਕਿਹਾ ਵੀ ਕਿਸੇ ਵੱਡੇ ਬੰਦੇ ਨੂੰ ਕੁਰਬਾਨੀ ਦੇਣੀ ਪਏਗੀ, ਜੋ ਕਿ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਨੌ ਸਾਲ ਦੀ ਸੀ, ਉਹ ਪਾਸ ਖੜੇ ਸੀ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ ਵੀ ਮਹਾਰਾਜ, ਤੁਹਾਡੇ ਤੋਂ ਵੱਡਾ ਕੌਣ ਹੋਏਗਾ? ਮੇਰੇ ਫਾਦਰ ਸਾਹਿਬ ਕਹਿੰਦੇ ਵੀ ਉਸੀ ਵਕਤ ਨਾ ਜੀ ਵੀ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੂੰ ਗੱਦੀ ਤੇ ਬਿਠਾਇਆ, ਗੁਰੂ ਤੇਗ ਬਹਾਦਰ ਜੀ ਉਹ ਕਸ਼ਮੀਰੀ ਪੰਡਤਾਂ ਦੇ ਨਾਲ ਉੱਠ ਕੇ ਚਲੇ ਗਏ। ਤੇ ਉਸ ਤੋਂ ਬਾਅਦ ਇਹਨਾਂ ਦਾ ਬਹੁਤ ਜ਼ਿਆਦਾ ਸਰ ਜਦੋਂ ਹੋਇਆ ਵੀ ਸਰਸਾ ਨਦੀ ਦੇ ਵਿੱਚ ਆ ਕੇ ਛੋਟੇ ਸਾਹਿਬਜ਼ਾਦੇ ਮਤਲਬ ਮਾਤਾ ਗੁਜਰੀ ਦੇ ਨਾਲ ਆ ਕੇ ਨਾ ਵਿਛੜ ਗਏ, ਤਾਂ ਕਹਿੰਦੇ ਹੁਣ ਤਾਂ ਕੁਝ ਵੀ ਨਹੀਂ, ਕਹਿੰਦੇ ਉਹ ਤਾਂ ਸਰਦੀ ਬਹੁਤ ਪੈਂਦੀ ਹੁੰਦੀ ਸੀ, ਠੀਕ ਹੈ ਜੀ। ਉਦੋਂ ਕਹਿੰਦੇ ਇਹਨਾਂ ਦੇ ਪੂਰੇ ਕੱਪੜੇ ਮਤਲਬ ਗਿੱਲੇ ਹੋ ਗਏ, ਕੱਪੜੇ ਬਦਲਣ ਵਾਸਤੇ ਵੀ ਜਗ੍ਹਾ ਨਹੀਂ ਸੀ। ਤੇ ਕਹਿੰਦੇ ਵੀ ਜਦੋਂ ਇਹ ਆਏ, ਮਤਲਬ ਇਹਨਾਂ ਨੇ ਔਰੰਗਜ਼ੇਬ ਨੇ ਠੰਡੇ ਬੁਰਜ ਦੇ ਵਿੱਚ ਇਹਨਾਂ ਨੂੰ ਜਿਹੜਾ ਅਨੰਦਪੁਰ ਸਾਹਿਬ ਇਹਦੇ ਦਾ ਫਤਿਹਗੜ੍ਹ ਸਾਹਿਬ ਦਾ ਉਹ ਸੀਗਾ, ਉਹਨਾਂ ਨੇ ਇਹਨਾਂ ਨੂੰ ਬੜੇ ਵੱਡੇ ਵੱਡੇ ਉਹ ਦਿੱਤੇ ਵੀ ਇਹ ਡਾਮਾਡੋਲ ਹੋ ਜਾਵੇ, ਹਾਂ ਵੀ ਮਤਲਬ ਹੋਈ ਨਹੀਂ। ਉਹ ਮਾਤਾ ਗੁਜਰੀ ਜੀ ਨੇ ਮਤਲਬ ਇਸ ਤਰ੍ਹਾਂ ਦਾ ਉਹਨਾਂ ਨੂੰ ਸਿੱਖਿਆ ਦਿੱਤੀ ਵੀ ਸੀਗੀ ਵੀ ਤੁਹਾਨੇ ਡੋਲਣਾ ਨਹੀਂ ਗਾ। ਤੇ ਉਹ ਸਰ ਜਦੋਂ ਕੀ ਹੋਇਆ, ਉਹਨਾਂ ਨੂੰ ਬੁਰਜ ਦੇ ਵਿੱਚ ਬਿਠਾਇਆ, ਦੂਜੇ ਦਿਨ ਜਦੋਂ ਉਹਨਾਂ ਨੂੰ ਜਿੰਦਾ ਮਤਲਬ ਦੀਵਾਰ ਦੇ ਵਿੱਚ ਕੀਤਾ, ਤਾਂ ਸਰ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਛੋਟੇ ਸਾਹਿਬਜ਼ਾਦਿਆਂ ਦੀ ਨਾ ਮਤਲਬ ਚੱਪਣੀ ਬਾਹਰ ਰਹਿ ਰਹੀ ਸੀਗੀ, ਮਤਲਬ ਦੀਵਾਰ ਟੇਢੀ ਬਣ ਗਈ। ਕਹਿੰਦੇ ਜਿਹੜਾ ਉੱਥੇ ਦਾ ਉਹ ਸੀਗਾ ਜਲਾਦ, ਉਹ ਕਹਿੰਦਾ ਵੀ ਆਹ ਤੂੰ ਕੀ ਕਰਨ ਲੱਗਿਆ? ਉਹ ਕਹਿੰਦਾ ਵੀ ਇਹ ਕੰਧ ਇਸ ਕਰਕੇ ਟੇਢੀ ਹੋ ਰਹੀ ਵੀ ਇਹਨਾਂ ਦੀ ਚੱਪਣੀ ਮਤਲਬ ਬਾਹਰ ਹੈ। ਉਹ ਕਹਿੰਦੇ ਚੱਪਣੀ ਘੱਟ ਦਿਓ। ਫਾਦਰ ਸਾਹਿਬ ਕਹਿੰਦੇ ਉਹ ਤੇਸੀ ਦੇ ਨਾਲ ਨਾ ਛੋਟੇ ਸਾਹਿਬਜ਼ਾਦੇ ਦੀ ਤੇਸੀ ਮਤਲਬ ਘਟਤੀ ਸੀ, ਦੀਵਾਰ ਸਿੱਧੀ ਕੀਤੀ। ਤਾਂ ਉਦੋਂ ਮਤਲਬ ਮੇਰਾ ਅੰਦਰੋਂ ਬੜਾ ਦਿਲ ਰੋਇਆ ਵੀ ਸਾਡੇ ਵਾਸਤੇ ਉਹਨਾਂ ਨੇ ਇੰਨਾ ਕੁਛ ਕੀਤਾ, ਅਸੀਂ ਤਾਂ ਕੁਛ ਵੀ ਨਹੀਂ ਹੋਏ। ਸਰ ਉਸ ਟਾਈਮ ਤੋਂ ਨਾ ਮੈਨੇ ਇੱਕ ਨਿਰਣਾ ਕਰ ਲਿਆ ਸੀਗਾ ਵੀ ਮੈਂ ਕਿਸ ਤਰ੍ਹਾਂ ਦਾ ਮਤਲਬ ਉਹਨਾਂ ਨੂੰ ਸਾਹਿਬਜ਼ਾਦੇ, ਲੋਕ ਲੰਗਰ ਲਾਉਂਦੇ ਆ, ਗਰਮ ਕੱਪੜੇ ਵੰਡਦੇ ਆ, ਬਹੁਤ ਕੁਛ ਕਰਦੇ ਆ, ਤਾਂ ਮੈਂ ਇਸ ਯੋਗ ਨਹੀਂ ਸੀਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼ੇਖੀਆਂ ਮਾਰਾਂ ਵੀ ਹੈਗਾ। ਅਸੀਂ ਬਹੁਤ ਇੱਕ ਮੀਡੀਆ ਮਤਲਬ ਦਰਮਿਆਨੀ ਉਹਨੂੰ ਫੈਮਿਲੀ ਨੂੰ ਮਤਲਬ ਬਿਲੋਂਗ ਕਰਦੇ ਸੀ। ਤਾਂ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਉਦੋਂ ਹੀ ਵੀ ਮੈਂ ਇਹ ਜਿਹੜੀ ਇੰਨੀ ਠੰਡ ਦੇ ਵਿੱਚ ਹੋਇਆ ਵੀ ਮੈਂ ਕਿਉਂ ਨਾ ਮਤਲਬ ਇੱਕ ਲਹਿਦਾ, ਮੈਂ ਇੱਕ ਉਸ ਟਾਈਮ ਹੀ ਫਾਦਰ ਦੇ ਪੈਰ ਦਬਾਉਂਦੇ ਦਬਾਉਂਦੇ ਇੱਕ ਨਿਰਣਾ ਕਰ ਲਿਆ ਸੀ ਵੀ ਮੈਂ ਮਤਲਬ ਬਰਫ਼ ਦੇ ਨਾਲ ਨਹਾਈ ਕਰਾਂਗਾ ਜੀ। ਮੈਂ ਸਰ ਜਦੋਂ ਫਸਟ ਟਾਈਮ ਬਰਫ਼ ਲੈ ਕੇ ਆਇਆ, ਤਾਂ ਰਾਤ ਨੂੰ ਜਦ ਬਰਫ਼ ਲੈ ਕੇ ਆਇਆ ਤਾਂ ਸਾਡਾ ਪੁਰਾਣਾ ਲਾਲ ਬਾਗ ਦੇ ਵਿੱਚ ਘਰ ਸੀਗਾ।
ਪਟਿਆਲੇ ਓਲਡ ਲਾਲ ਬਾਗ ਦੇ ਵਿੱਚ। ਤਾਂ ਮੇਰੇ ਮਦਰ ਕਹਿਣ ਲੱਗੇ ਵੀ ਤੂੰ ਆਹ ਬਰਫ਼ ਕਿਉਂ ਲੈ ਕੇ ਆਇਆ ਵੀ? ਮੈਂ ਕਿਹਾ ਬੀਬੀ ਵੈਸੇ ਹੀ ਲੈ ਕੇ ਆਇਆ। ਕਹਿੰਦੇ ਨਹੀਂ, ਤੂੰ ਗੱਲ ਦੱਸ ਕਿਉਂ ਲੈ ਕੇ ਆਇਆ? ਮੈਨੂੰ ਵੀ ਮੈਨੂੰ ਗਰਮੀ ਲੱਗਦੀ ਆ।
ਤਿੰਨ ਕੁਇੰਟਲ ਬਰਫ਼ ਲਿਆਂਦੀ ਸੀ।
ਹਾਂਜੀ ਹਾਂਜੀ, ਉਦੋਂ ਵੀ ਤਿੰਨ ਕੁਇੰਟਲ। ਤੇ ਮੈਨੂੰ ਬੀਬੀ ਕਹਿਣ ਲੱਗੇ ਵੀ ਤੈਨੂੰ ਗਰਮੀ ਲੱਗਦੀ, ਤੈਨੂੰ ਲੱਗਦਾ ਤੇਰੇ ਭਾਅ ਦੀ ਗਰਮੀ ਤੈਨੂੰ ਪੈ ਰਹੀ, ਇੰਨੀ ਠੰਡ ਪੈ ਰਹੀ ਆ? ਤਾਂ ਮੈਂ ਕਿਹਾ ਨਹੀਂ। ਮੈਨੂੰ ਕਹਿੰਦੇ ਵੀ ਤੈਨੂੰ ਨਮੂਨੀਆ ਹੋ ਜੂ, ਤੈਨੂੰ ਮਤਲਬ ਉਹ ਦਿੱਕਤ ਆ ਜੂਗੀ ਕੋਈ। ਮੈਂ ਕਿਹਾ ਕੁਛ ਨਹੀਂ ਹੁੰਦਾ। ਤਾਂ ਮੇਰੇ ਮਦਰ ਕਹਿਣ ਲੱਗੇ ਵੀ ਤੂੰ ਮੈਨੂੰ ਸੱਚੋ ਸੱਚ ਗੱਲ ਦੱਸ ਵੀ ਗੱਲ ਕੀ ਆ, ਕਿਉਂ ਕੀ ਚਾਹੁੰਦਾ ਹੈ ਤੂੰ? ਤਾਂ ਉਹਨਾਂ ਨੇ ਨਾ, ਮੈਂ ਇਸ ਤਰ੍ਹਾਂ ਪਟੜੇ ਦੇ ਉੱਤੇ ਬੈਠਾ ਸੀ, ਨਹਾਉਣ ਦੀ ਤਿਆਰੀ ਕਰ ਰਿਹਾ ਸੀਗਾ, ਟੱਬ ਮੇਰੇ ਭਰੇ ਹੋਏ ਸੀ ਪਾਣੀ ਦੇ ਬਰਫ਼ ਦੇ ਨਾਲ। ਤਾਂ ਜੀ ਉਹਨਾਂ ਨੇ ਮੇਰਾ ਹੱਥ ਨਾ ਮੇਰੇ ਆਪਣੇ ਸਿਰ ਦੇ ਉੱਤੇ ਰੱਖ ਕੇ ਮੈਨੂੰ ਕਸਮ ਖਿਲਾਈ। ਮੈਨੂੰ ਕਹਿੰਦੇ ਤੂੰ ਚਾਹੁੰਦਾ ਕੀ ਹੈ, ਮੈਨੂੰ ਗੱਲ ਦੱਸ ਕੀ ਗੱਲ। ਫਿਰ ਮੇਰੇ ਅੱਖਾਂ 'ਚ ਉਸ ਟਾਈਮ ਹੰਝੂ ਆ ਗਏ ਸੀ। ਮੈਂ ਆਪਣੇ ਮਦਰ ਨੂੰ ਕਿਹਾ, ਦੇਖ ਬੀਬੀ, ਤੂੰ ਇਹ ਗੱਲ ਕਿਸੇ ਨੂੰ ਦੱਸੀ ਨਾ, ਇਹ ਰਾਜ ਰਾਜ ਹੀ ਰਹਿਣ ਦੀ। ਤਾਂ ਮੈਂ ਛੋਟੇ ਸਾਹਿਬਜ਼ਾਦਿਆਂ ਕਰਕੇ ਮਤਲਬ ਉਹ ਕਰਦਾ ਵੀ ਉਹਨਾਂ ਨੇ ਸਾਡੇ ਲਈ ਇੰਨਾ ਕੀਤਾ। ਵੀ ਉਸ ਟਾਈਮ ਮਦਰ ਨੂੰ ਵੀ ਬੜਾ ਉਹ ਹੋਇਆ। ਮੈਨੂੰ ਕਹਿੰਦੇ ਤੂੰ ਹੋਰ ਕੁਝ ਕਰ ਲਾ ਵੀ ਕੱਲ੍ਹ ਨੂੰ ਬਿਮਾਰ ਹੋ ਜਾਏਗਾ। ਮੈਂ ਕਿਹਾ ਨਹੀਂ ਮੰਨੂਗਾ। ਉਹ ਸਰ ਤੁਸੀਂ ਯਕੀਨ ਨਹੀਂ ਕਰਨਾ ਵੀ ਜਦੋਂ ਮਤਲਬ ਇਹ ਦਸ ਗਿਆਰਾਂ ਤਰੀਕ ਹੁੰਦੀ ਆ, ਅੱਠ ਨੌ ਤਰੀਕ ਹੁੰਦੀ ਆ, ਉਦੋਂ ਮੈਨੂੰ ਉਹ ਦਿਨਾਂ ਦੇ ਵਿੱਚ, ਇਹ ਦਿਨਾਂ ਦੇ ਵਿੱਚ ਆ ਕੇ ਨਾ ਬਹੁਤ ਜ਼ਿਆਦਾ ਠੰਡ ਲੱਗਦੀ ਆ।
ਅੱਛਾ ਜੀ।
ਮਤਲਬ ਸਾਹਿਬਜ਼ਾਦਿਆਂ ਦੇ ਟਾਈਮ ਤੋਂ ਪਹਿਲਾਂ ਜਿਵੇਂ ਅੱਠ ਤਰੀਕ ਆ ਗਈ, ਨੌ ਤਰੀਕ ਆ ਗਈ, ਉਦੋਂ ਉਦੋਂ ਮੈਂ ਕਈ ਵਾਰ ਘਰਦਿਆਂ ਨੂੰ ਕਹਿ ਦਿੰਦਾ ਵੀ ਮੇਰੇ ਤੇ ਇੱਕ ਰਜਾਈ ਹੋਰ ਦੇ ਦਿਓ ਯਾਰ, ਮੈਨੂੰ ਠੰਡ ਲੱਗ ਰਹੀ ਹੈ।
ਅੱਛਾ, ਜਦੋਂ ਅੱਠ ਨੌ ਤਰੀਕ ਮਤਲਬ ਦਸੰਬਰ ਦਾ ਮਹੀਨਾ ਆਉਂਦਾ, ਅੱਠ ਨੌ ਤਰੀਕ ਆਉਂਦੀ ਹੈ ਤਾਂ ਠੰਡ ਵੱਧ ਜਾਂਦੀ ਆ।
ਹਾਂਜੀ, ਠੰਡ ਵੱਧ ਜਾਂਦੀ। ਉਦੋਂ ਮੈਨੂੰ ਇੱਕ ਇੱਕ ਦਿਨ ਹੀ ਲੱਗਦੀ ਹੈ ਜੀ, ਇੱਕ ਦਿਨ।
ਅੱਛਾ,
ਤਾਂ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਇਹ ਛੋਟੇ ਸਾਹਿਬਜ਼ਾਦਿਆਂ ਦਾ ਵੀਹ ਇੱਕੀ ਤਰੀਕ ਆਉਂਦੀ ਆ, ਹਾਂਜੀ, ਬਸ ਵੀਹ ਤਰੀਕ ਤੋਂ ਬਾਅਦ ਮਤਲਬ ਇੱਕ ਜਵਾਲਾ ਮੁਖੀ ਜਿਵੇਂ ਹੁੰਦੀ ਹੈ ਨਾ, ਮੈਂ ਇੱਕ ਟੀ-ਸ਼ਰਟ ਦੇ ਵਿੱਚ ਘੁੰਮਣਾ ਸ਼ੁਰੂ ਕਰ ਦਿੰਦਾ ਜੀ।
ਜਦੋਂ ਵੀ ਆਉਂਦੀ ਹੈ ਚੌਵੀ, ਪੱਚੀ, ਛੱਬੀ ਹੈ ਨਾ, ਜਾਂ ਛੱਬੀ, ਸਤਾਈ। ਅੱਛਾ, ਵੀਹ ਤਰੀਕ ਤੋਂ ਬਾਅਦ ਫਿਰ ਟੀ-ਸ਼ਰਟ ਵਿੱਚ ਹੋ ਜਾਂਦੇ ਹੋ, ਫਿਰ ਉਦੋਂ ਗਰਮੀ ਸ਼ੁਰੂ ਹੋ ਜਾਂਦੀ ਆ।
ਗਰਮੀ ਸ਼ੁਰੂ, ਮੈਨੂੰ ਮੈਨੂੰ ਗਰਮੀ ਲੱਗਣੀ ਸ਼ੁਰੂ, ਪਤਾ ਨਹੀਂ ਉਹ ਅਕਾਲ ਪੁਰਖ ਦੀ ਮਤਲਬ ਇੰਨੀ ਤਾਕਤ ਦੇ ਦਿੰਦੇ ਮੈਨੂੰ। ਤੇ ਮੈਂ ਜਦੋਂ ਫਿਰ ਸਰ ਇਹ ਤਿੰਨ ਦਿਨ ਨਹਾਉਣਾ, ਜਦੋਂ ਸਾਹਿਬਜ਼ਾਦਿਆਂ ਦੇ ਉਹਨਾਂ ਤੇਈ, ਚੌਵੀ, ਪੱਚੀ, ਤਿੰਨ ਦਿਨ ਨਹਾਉਣਾ ਤਿੰਨ ਕੁਇੰਟਲ ਬਰਫ਼ ਨਾਲ, ਉਹ ਮੈਂ ਆਪਣੇ ਕੰਨੀ ਤੋਂ ਮਤਲਬ ਇੱਕ ਇਹ ਹੁੰਦਾ ਵੀ ਮੈਂ ਹੋਰ ਤਾਂ ਕੁਝ ਕਰ ਨਹੀਂ ਸਕਦਾ ਵੀ ਉਹਨਾਂ। ਜਦੋਂ ਸਰ ਮੈਂ ਨਹਾ ਰਿਹਾ ਹੁੰਦਾ, ਤੁਸੀਂ ਯਕੀਨ ਨਹੀਂ ਕਰਨਾ ਵੀ ਉਹ ਸ਼ਾਕ ਸ਼ਾਕ ਮੇਰੀ ਅੱਖਾਂ ਦੇ ਸਾਹਮਣੇ ਮਤਲਬ ਉਹ ਦ੍ਰਿਸ਼ਟ ਨਜ਼ਰ ਆਉਂਦਾ ਹੁੰਦਾ ਜਦੋਂ ਸਾਹਿਬਜ਼ਾਦਿਆਂ ਨੂੰ, ਇਹ ਛੋਟੇ ਸਾਹਿਬਜ਼ਾਦੇ।
ਦ੍ਰਿਸ਼ 'ਚ ਕੌਣ ਕੌਣ ਹੁੰਦਾ ਮਤਲਬ?
ਮਤਲਬ ਮੈਂ ਕਿਸੇ ਨੂੰ ਦਾਦਾ, ਮੈਂ ਇੱਥੇ ਤੱਕ ਵੀ ਮਿਸਿਸ ਨੂੰ ਵੀ ਅੰਦਰ ਕਮਰੇ ਦੇ ਵਿੱਚ ਬੰਦ ਕਰਕੇ ਨਾ ਵਿਹੜੇ ਦੇ ਵਿੱਚ ਜੋ ਨਹਾ ਰਿਹਾ ਵੀ ਮੈਨੂੰ ਬਾਹਰ ਆ ਕੇ ਕੋਈ ਡਿਸਟਰਬ ਨਾ ਕਰੇ। ਇਹ ਵੀ ਸਰ ਪਤਾ ਨਹੀਂ ਇਹ ਮੀਡੀਆ ਵਾਲਿਆਂ ਨੂੰ ਇਸ ਵਾਰੀ ਕਿਵੇਂ ਭਣਕ ਲੱਗੀ ਵੀ ਇਹਨਾਂ ਨੇ ਮੇਰੀ ਵੀਡੀਓ, ਮਤਲਬ ਨਹੀਂ ਤਾਂ ਮੇਰੀ ਇਹ ਗੁਪਤ ਸੀਗਾ, ਸਿਰਫ ਇੱਕ ਮੇਰੀ ਮਦਰ ਨੂੰ ਪਤਾ ਸੀਗਾ, ਹੋਰ ਤੱਕ ਮੇਰੇ ਕਿਸੇ ਨਾ ਜੀ ਨਾ, ਮੇਰੇ ਮਦਰ ਤੋਂ ਬਿਨਾਂ ਹੋਰ ਕਿਸੇ ਬੰਦੇ ਨੂੰ ਵੀ ਮਤਲਬ ਖਬਰ ਨਹੀਂ ਸੀ ਵੀ ਇਹ ਕਿਉਂ।
ਅੱਛਾ, ਪਰਿਵਾਰ 'ਚ ਵੀ ਕਿਸੇ ਹੋਰ ਨੂੰ ਪਤਾ ਨਹੀਂ
ਬਸ ਮੈਂ ਉਹਨਾਂ ਨੂੰ ਇਹੀ ਕਹਿੰਦਾ ਮੈਨੂੰ ਗਰਮੀ ਲੱਗਦੀ ਆ ਬਸ। ਮੈਂ ਕਦੀ ਵੀ, ਮੇਰੇ ਫਾਦਰ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਜਦੋਂ ਮੈਂ ਛੋਟਾ ਸੀ ਵੀ ਅਗਰ ਤੂੰ ਸੱਜੇ ਹੱਥ ਨਾਲ ਕੋਈ ਦਾਨ ਕਰ ਰਿਹਾ ਵੀ ਤੇਰੇ ਖੱਬੇ ਹੱਥ ਨੂੰ ਖਬਰ ਨਹੀਂ ਹੋਣੀ ਚਾਹੀਦਾ, ਅਗਰ ਤੇਰਾ ਪਤਾ ਲੱਗ ਗਿਆ ਵੀ ਇਹ ਹੋਆ। ਮੈਂ ਸਰ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਉਹ ਦਿਨ ਜਦੋਂ ਮਤਲਬ ਮੇਰੀ ਵੀਡੀਓ ਹੋਈ, ਮੈਂ ਬੜਾ ਰੋਇਆ ਸੀਗਾ ਵੀ ਸੱਚੇ ਪਾਤਸ਼ਾਹ ਮਾਲਕਾ ਤੂੰ ਇਹ ਕੀ। ਉਹ ਫਿਰ ਮੈਨੂੰ ਇਹਨਾਂ ਨੇ ਦੱਸਿਆ ਵੀ ਦੇਖੋ ਇਹ ਜੋ ਉਸ ਮਾਲਕ ਨੂੰ ਮਨਜ਼ੂਰ ਹੁੰਦਾ ਨਾ, ਇਹ ਉਹੀ ਆ। ਹੋ ਸਕਦਾ ਇਹਦੇ ਮੈਂ ਕੋਈ ਅੱਛਾ ਅੱਛਾ ਹੀ ਹੋਵੇ। ਮੈਂ ਬਚਪਨ ਤੋਂ ਵੈਸੇ ਹਨੂੰਮਾਨ ਜੀ ਦੀ ਪੂਜਾ ਕਰਦਾ ਆ ਰਿਹਾ, ਉਹਨਾਂ ਦੇ ਵਰਤ ਰੱਖਦਾ ਸੀਗਾ, ਹੁਣ ਵੀ ਮੈਂ ਰੱਖਦਾ, ਐਸੀ ਗੱਲ ਨਹੀਂ ਹੈ। ਮਗਰ ਮੈਂ ਸਾਰੇ ਧਰਮਾਂ ਨੂੰ ਮਤਲਬ ਇੱਜ਼ਤ ਕਰਦਾ ਜੀ, ਮਤਲਬ ਮੰਨਦਾ। ਤੇ ਇਹਦੇ ਨਾਲ ਕੀ ਆ ਜੀ, ਮਤਲਬ ਇਹ ਦਿਨਾਂ ਦੇ ਵਿੱਚ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਦਰ ਗੁਰਦੁਆਰੇ ਜਾ ਕੇ ਮੈਂ ਮਤਲਬ ਉਹ ਬਹੁਤ ਜ਼ਿਆਦਾ ਮਤਲਬ ਉਹ ਕਰਦਾ ਜੀ। ਇਹ
ਲక్ష్ਮਣ ਦਾਸ ਜੀ, ਆਪਾਂ ਜੇ ਗੱਲ ਕਰ ਲਈਏ ਹੁਣ ਤੁਹਾਡਾ ਦੇਖਿਆ ਸੀ ਵੀਡੀਓ, ਉਸ ਤੋਂ ਬਾਅਦ ਵੀ ਆਈਆਂ ਨੇ ਵੀ ਗੁਰਦੁਆਰਾ ਸਾਹਿਬ ਵਿੱਚ ਸਨਮਾਨ ਵੀ ਹੋ ਰਿਹਾ ਹਨਾ, ਕਿੱਥੇ ਕਿੱਥੇ ਹੋਇਆ ਜੀ?
ਇਹ ਸਰ ਮੈਨੂੰ ਨਾ ਇਹ ਮੋਤੀ ਇਹ ਰਘੂ ਮਾਜਰੇ ਆ, ਉੱਥੇ ਉਹਨਾਂ ਨੇ ਮੈਨੂੰ ਇੱਕ ਗੋਲਡੀ ਜੀ ਆ, ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ। ਤਾਂ ਬੜਾ ਮੈਨੂੰ ਕੱਲ੍ਹ ਵੀ ਬੁਲਾਇਆ ਸੀਗਾ ਸਰ, ਕੱਲ੍ਹ ਕੋਈ ਰਿਲੇਟਿਵ ਵਗੈਰਾ ਆ ਗਏ, ਮੈਂ ਜਾ ਨਹੀਂ ਸਕਿਆ ਜੀ। ਤਾਂ ਮੈਂ ਮੈਂ ਤਾਂ ਸਰ ਮਤਲਬ ਇਹ ਗੁਪਤ ਰੱਖਣਾ ਚਾਹੁੰਦਾ ਸੀ, ਮਤਲਬ ਪਤਾ ਨਹੀਂ ਹੁਣ ਸੱਚੇ ਪਾਤਸ਼ਾਹ ਕਿਵੇਂ।
ਨਹੀਂ ਨਹੀਂ, ਪਤਾ ਕੀ ਗੱਲ ਹੁੰਦੀ ਆ, ਤੁਸੀਂ ਇੱਕ ਸੇਧ ਦੇ ਰਹੇ ਹੋ ਹਨਾ ਵੀ ਵਾਹਿਗੁਰੂ ਨੇ ਤੁਹਾਨੂੰ ਅੱਗੇ ਲੈ ਕੇ ਆਂਦਾ ਹਨਾ, ਵੀ ਚੰਗੇ ਕਰਮ ਕਰਦੇ ਹੋ ਹਨਾ, ਚਲੋ ਵਧੀਆ ਗੱਲ ਆ। ਤੇ ਇਹ ਇੱਕ ਨਾ ਮੈਂ ਤੁਹਾਡੀ ਪਹਿਲਾਂ ਜਿਵੇਂ ਗੱਲ ਕੀਤੀ, ਜਦੋਂ ਵੀਡੀਓ ਪਈ ਆ ਤੁਹਾਡੀ ਵਾਇਰਲ ਹੋਈਆਂ ਨੇ, ਥੋੜੇ ਕੁਝ ਪਰਸੈਂਟ ਲੋਕ ਸੀ ਜਿਨ੍ਹਾਂ ਨੇ ਮਤਲਬ ਗਲਤ ਮਲਤ ਕਮੈਂਟ ਕੀਤੇ, ਕਈਆਂ ਨੇ ਇਹ ਵੀ ਕਿਹਾ ਵੀ ਦੇਖਿਓ ਨਹਾਉਣ ਤੋਂ ਬਾਅਦ ਇਹਦਾ ਕੀ ਬਣੂਗਾ। ਮੈਂ ਦੋਸਤੋ ਕਹਿਣਾ ਚਾਹੁੰਦਾ, ਆਹ ਦੇਖ ਲਓ, ਅੱਜ ਤਰੀਕ ਤਿੰਨ ਹੋ ਗਈ ਮਤਲਬ, ਹਾਂਜੀ ਦੋ ਤਰੀਕ ਅੱਜ ਜੀ, ਦੋ ਜਨਵਰੀ, ਤੁਸੀਂ ਦੇਖ ਸਕਦੇ ਹੋ ਪੂਰੇ ਸਹੀ ਸਲਾਮਤ ਨੇ, ਵਾਹਿਗੁਰੂ ਦੀ ਕਿਰਪਾ ਜੀ ਪੂਰੀ। ਜਿਹੜੇ ਕਹਿੰਦੇ ਸੀ ਨਾ ਗਲਤ ਮਲਤ ਕਮੈਂਟ ਕਰਦੇ ਸੀਗੇ ਵੀ ਠੰਡ ਨਾਲ ਐਂ ਹੋ ਜਾਊਗਾ, ਨਮੂਨੀਆ ਹੋ ਜੂ, ਇਹ ਹੋ ਜੂ, ਤਾਂ ਅੱਜ ਖੜੇ ਨੇ। ਤੇ ਉਹਨਾਂ ਨੂੰ ਕਿੱਦਾਂ ਲੋਕਾਂ ਨੇ ਕੀ ਕਹਿਣਾ ਚਾਹੁੰਦੇ ਹੋ?
ਸਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਮੈਂ ਅੱਛਾ ਕੰਮ ਪਰਮਾਤਮਾ ਵਾਹਿਗੁਰੂ ਜੀ ਛੋਟੇ ਸਾਹਿਬਜ਼ਾਦੇ ਸਾਡੇ ਤੋਂ ਕਰਵਾ ਰਹੇ ਆ, ਤੇ ਮੈਂ ਕਿਹੜਾ ਮਤਲਬ ਇਹ ਮੀਡੀਆ 'ਚ ਆਨ ਕਰਕੇ ਮਤਲਬ ਕੀਤਾ ਸੀ, ਮੇਰੇ ਤਾਂ ਇੱਕ ਗੁਪਤ ਸੇਵਾ ਸੀ, ਮਤਲਬ ਜੋ ਕਰ ਰਿਹਾ ਹਰ ਬੰਦਾ ਕਰਦਾ। ਹੁਣ ਕਈ ਵਾਰ ਸਰ ਇਸ ਤਰ੍ਹਾਂ ਹੁੰਦਾ ਵੀ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਆ, ਉਹ ਸੋਚ ਕਿਸ ਹਿਸਾਬ ਨਾਲ ਲੈ ਕੇ ਜਾ ਰਹੇ ਆ। ਜੋ ਮੇਰੀ ਸੋਚ ਸੀਗੀ, ਮੇਰੇ ਮਤਲਬ ਮੈਨੂੰ ਵਿਰਾਸਤ ਚੋਂ, ਮੇਰੇ ਮਾਂ-ਬਾਪ ਤੋਂ ਮੈਨੂੰ ਜੋ ਸਿੱਖਿਆ ਮਿਲੀ ਆ ਗੁਰੂ ਸਾਹਿਬ ਵਾਸਤੇ, ਮੈਂ ਉਸ ਤਰ੍ਹਾਂ ਸਰ ਕਰ ਰਿਹਾ ਜੀ, ਠੀਕ ਹੈ ਜੀ। ਮਤਲਬ ਇਹ ਆਪਣੇ ਹਰ ਬੰਦੇ ਦੀ ਆਪਣੀ ਆਪਣੀ। ਹੁਣ ਸਰ ਇਸ ਤਰ੍ਹਾਂ ਹੁੰਦਾ ਵੀ ਕਈ ਵਾਰ ਤਾਂ ਅਸੀਂ ਫਰਾਈਡੇ ਨੂੰ ਦੁੱਖ ਨਿਵਾਰਨ ਸਾਹਿਬ ਹੁੰਦੇ ਜੀ, ਅਸੀਂ ਮੈਂ ਹਾਂ ਸ਼ੁੱਕਰਵਾਰ ਨੂੰ ਮੈਂ ਤੇ ਮੇਰਾ ਬੇਟਾ ਹੁੰਦਾ, ਉਹ ਸਾਡੇ ਤੋਂ ਜੋ ਸ਼ਰਧਾ ਅਸੀਂ ਦੁੱਧ ਨਾਲ ਮਤਲਬ ਉੱਥੇ ਇਸ਼ਨਾਨ ਕਰਾਉਂਦੇ ਹਾਂ ਜੀ।
ਅੱਛਾ ਜੀ,
ਤਾਂ ਕਈ ਬੰਦੇ ਤਾਂ ਇਹ ਵੀ ਕਹਿੰਦੇ ਵੀ ਉਹ ਦੁੱਧ ਕਿਉਂ ਜ਼ਾਹਰ ਜ਼ਾਹਰ ਕਰਦੇ ਆ ਤੁਸੀਂ, ਇਹੀ ਦੁੱਧ ਹੋਗਾ। ਮੈਂ ਕਹਿੰਦਾ ਜੀ ਸਰ ਦੇਖੋ, ਉਹਨਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ, ਅਸੀਂ ਕਿਉਂ ਜੀ ਉਹਨਾਂ ਦਾ ਦੇਣਾ ਤਾਂ ਸਾਹਿਬ, ਮੈਂ ਤਾਂ ਕਿਹਾ ਪੂਰੀ ਦੁਨੀਆ ਦਾ ਕੋਈ ਮਤਲਬ ਬੰਦਾ ਨਹੀਂ ਜਿਹੜਾ ਗੁਰੂ ਜਾਂ ਕੋਈ ਥੱਪੜ ਮਾਰਦੇ ਅਸੀਂ ਮਰਨ ਮਾਰਨ ਤੱਕ ਜਾਂਦੇ ਹਾਂ। ਉਹਨਾਂ ਨੇ ਸਾਡੇ ਲਈ ਪੂਰਾ ਟੱਬਰੀ ਮਤਲਬ ਪੂਰੀ ਕੌਮ ਮਤਲਬ ਉਹ ਕਰਦੀ ਹੈ ਜੀ, ਅਸੀਂ ਕਿਸ ਤਰ੍ਹਾਂ ਉਹਨਾਂ ਦਾ ਦੇਣਾ ਦੇ ਦਈਏ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਸਰ, ਵੀ ਜੇ ਤੁਹਾਡੇ ਉਹਨਾਂ ਤੱਕ ਬੰਦਿਆਂ ਤੱਕ ਪਹੁੰਚੇ ਵੀ ਸਰ, ਜਦੋਂ ਇਹ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਆ ਫਤਿਹਗੜ੍ਹ ਸਾਹਿਬ ਦੇ, ਲੋਕ ਕੁਛ ਲੋਕ ਕਹਿੰਦੇ ਵੀ ਅਸੀਂ ਮੇਲਾ ਦੇਖਣ ਚੱਲੇ ਆ। ਉਹ ਸਰ ਮੇਲਾ ਨਹੀਂ ਹੈਗਾ ਸਰ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈਓ, ਉਹ ਮੇਲਾ ਨਹੀਂ, ਉਹ ਤਾਂ ਸਾਡੇ ਸਾਹਿਬਜ਼ਾਦਿਆਂ ਦਾ ਮਤਲਬ ਉਹ ਆ ਸੰਧਾਨੀ ਆ, ਉਹਨਾਂ ਨੇ ਸਾਡੇ ਲਈ ਹਾਂ ਇੰਨਾ ਕੁਛ ਤਾਂ ਜਿਵੇਂ ਸਾਡੇ ਘਰ ਦਾ ਕੋਈ ਜੀ ਚੱਲ ਜਾਂਦਾ, ਅਸੀਂ ਬੜੇ ਅਫਸੋਸ 'ਚ ਬੈਠੇ ਹੁੰਦੇ ਹਾਂ, ਬੜਾ ਮਤਲਬ ਕਰ ਰਹੇ ਹਾਂ, ਤਾਂ ਅਸੀਂ ਉਹਨੂੰ ਮੇਲਾ ਨਹੀਂ ਕਹਿ ਸਕਦੇ।
ਇਹ ਮੇਲਾ ਨਹੀਂ ਹੈਗਾ।
ਉਹ ਤਾਂ ਸਾਡੇ ਲਈ ਉਹ ਆ ਵੀ ਤੁਸੀਂ ਟਰੈਕਟਰਾਂ ਉੱਤੇ ਗਾਣੇ ਲਾਏ ਵੀ ਹੁੰਦੇ ਆ, ਨੱਚਦੇ ਟੱਪਦੇ ਆ, ਵੀ ਇਹ ਕੰਮ ਨਾ ਕਰੋ ਇਹ ਦਿਨਾਂ ਦੇ ਵਿੱਚ, ਹਫਤਾ ਮਤਲਬ ਤੁਸੀਂ ਇਹ ਕੰਮ ਨਾ ਕਰੋ।
ਅੱਛਾ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਵੇਖਿਆ ਕਿ ਮਤਲਬ ਇੱਕ ਹਿੰਦੂ ਪਰਿਵਾਰ ਤੋਂ, ਹਾਂ, ਮਤਲਬ ਦੇਖਿਆ ਜਾਏ ਕਿ ਉਹਨਾਂ ਨੇ ਆਪਣੀ, ਜਿਵੇਂ ਉਹਨਾਂ ਨੇ ਉਹ ਆਪਣੇ ਹਿਸਾਬ ਨਾਲ ਸਮਝਦੇ ਨੇ ਕਿ ਮੈਂ ਜੇ ਠੰਡੇ ਪਾਣੀ ਨਾਲ ਨਹਾਵਾਂਗਾ ਤੇ ਮੈਂ ਉਸ ਸੇਵਾ ਨੂੰ ਨਿਭਾ ਸਕਣਾ ਵਾਂ।
ਉਹਨਾਂ ਦਾ ਇੱਕ ਸੇਵਾ ਦੇਣ ਦਾ ਤਰੀਕਾ ਜੋ ਉਹਨਾਂ ਕੋਲ ਹੋ ਸਕਿਆ। ਠੰਡੇ ਪਾਣੀ ਨਾਲ ਨਹਾਵਾਂਗੇ। ਨਿਭਾ ਸਕਦਾ।
ਤੇ ਜਿਵੇਂ ਉਹਨਾਂ ਨੇ ਕਿਹਾ ਕਿ ਮਜ਼ਹਬ ਮੈਟਰ ਨਹੀਂ ਕਰਦਾ ਹੈ, ਉਹਨਾਂ ਨੇ ਕਿਹਾ ਕਿ ਮੈਂ ਰਾਮ ਦੀ ਵੀ ਪੂਜਾ ਕਰਨਾ ਵਾ,
ਮੈਟਰ ਵਾਕਈ
ਤੇ ਮੈਂ ਹਨੂੰਮਾਨ ਜੀ ਦੇ ਵਰਤ ਵੀ ਰੱਖਦਾ ਵਾਂ।
ਹਾਂ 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 ਬਨ- ਅਹ ਕਰਨਾ ਵਾ, ਲੇਕਿਨ ਫਿਰ ਵੀ ਇਹਨਾਂ ਦਿਨਾਂ ਦੇ ਵਿੱਚ ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਖਿੱਚ ਵੱਜਦੀ ਹੈ ਕਿ ਮੈਂ ਉਸ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ, ਖਾਸ ਤੌਰ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ, ਉਹ ਮੈਨੂੰ ਇੰਝ ਲੱਗਦਾ ਕਿ ਜਦੋਂ ਮੈਂ ਇਹ ਆਪਣੇ ਜਿਸਮ ਦੇ ਉੱਤੇ ਠੰਡਾ ਪਾਣੀ ਪਾ ਰਿਹਾ ਹੁੰਦਾ ਤੇ ਤੁਸੀਂ ਆਪਣੇ ਆਪ ਹਿਸਾਬ ਲਾ ਲਓ ਕਿ ਆਮ ਦਿਨਾਂ 'ਚ ਪਾਣੀ ਉਂਝ ਹੀ ਠੰਡਾ
ਖਿੱਚ ਵੱਜ ਛੋਟੇ ਸਾਹਿਬਜ਼ਾਦੇ।
ਠੰਡਾ
ਲੱਗਦਾ
ਠੰਡਾ ਲੱਗਦਾ।
ਲੱਗਦਾ।
ਤੇ ਉਹ ਫਿਰ ਵੀ ਤਿੰਨ ਕੁਆਂਟਲ ਜਿਹੜੇ ਬਰਫ਼ ਹੈ ਉਹਦੇ ਨਾਲ ਉਹ ਨਹਾਉਂਦੇ ਨੇ।
ਬਰਫ਼।
ਤੇ ਇਹ ਇਹ ਉਹ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੀਆਂ ਨਾ ਮਜ਼ਹਬਾਂ ਤੋਂ ਉੱਤੇ ਹੁੰਦੀਆਂ ਨੇ ਤੇ ਇਨਸਾਨੀਅਤ ਦੇ ਵਿੱਚ ਆਉਂਦੀਆਂ ਨੇ। ਬਾਕੀ ਇਹ ਕਿ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ।
ਰੱਬ।
ਰੱਬ ਰਾਖਾ।